ਸੋ ਇਸ ਸ਼ੁੱਕਰਵਾਰ ਯਾਨੀ ਕਿ ਅਠਾਈ ਅਗਸਤ ਨੂੰ Gippy Grewal ਰੈਡੀ ਨੇ Faraar ਹੋਣ ਲਈ ਐਂਡ ਅੱਜ ਆਏ ਹਨ ਮੋਹਾਲੀ 'ਚ ਪ੍ਰਮੋਸ਼ਨ ਕਰਨ ਲਈ।
ਜੀ।
ਸੋ ਕਿੰਨੀ ਐਕਸਾਈਟਮੈਂਟ ਹੈ Faraar ਲਈ?
ਹਾਂ, ਐਕਸਾਈਟਮੈਂਟ ਤਾਂ ਬਹੁਤ ਆ ਜੀ। ਹੋਪ ਸੋ ਲੋਕਾਂ ਨੂੰ ਵੀ ਐਕਸਾਈਟਮੈਂਟ ਹੋਣੀ ਚਾਹੀਦੀ ਆ। ਸੋ ਅਸੀਂ ਲੱਗੇ ਹੋਏ ਆ ਆਪਣਾ ਕੰਮ ਕਰਨ ਜੀ, ਐਫਰਟ ਕਰਨ। ਪਹਿਲੀ ਵਾਰੀ ਆ ਕਿ ਇੰਨੀ ਡਿਫਰੈਂਟ ਫਿਲਮ ਬਣਾਈ ਆ। ਸੋ ਪਹਿਲਾਂ ਖਾਸ ਤੌਰ ਤੇ ਇੱਕ ਹੀ ਫੀਲ ਦੀਆਂ ਫਿਲਮਾਂ ਬਣਦੀਆਂ ਸੀ, ਤੇ ਮੇਰੇ ਲਈ ਵੀ ਡਿਫਰੈਂਟ ਆ ਤੇ ਐਕਸਾਈਟਮੈਂਟ ਤਾਂ ਹੀ ਥੋੜ੍ਹੀ ਜ਼ਿਆਦਾ ਆ।
ਜ਼ਿਆਦਾ। ਸੋ ਐਕਸ਼ਨ ਐਕਸਪੈਕਟ ਕਰੀਏ, ਥ੍ਰਿਲ ਐਕਸਪੈਕਟ ਕਰੀਏ, ਕੀ ਐਕਸਪੈਕਟ ਕਰੀਏ?
ਐਕਸ਼ਨ ਤੇ ਥ੍ਰਿਲ ਤਾਂ ਡੈਫੀਨੇਟਲੀ ਕਰੀਏ ਜੀ, ਜਾਂ ਰੋਮਾਂਸ ਵੀ ਕਰੀਏ, ਤੇ ਬਾਕੀ ਮੈਨੂੰ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਛੋਟੀਆਂ ਪੈ ਜਾਂਦੀਆਂ, ਆਪਾਂ ਇੱਕ ਵਧੀਆ ਫਿਲਮ ਐਕਸਪੈਕਟ ਕਰੀਏ, ਹੈ ਨਾ। ਟਰਾਈ ਕੀਤੀ ਹੈ ਕਿ ਇੱਕ ਐਕਸਟਰਾ ਆਰਡੀਨਰੀ ਫਿਲਮ ਬਣਾਈ ਜਾਵੇ, ਹੈ ਨਾ। ਤੇ ਫਿਲਮ ਮੈਨੂੰ ਲੱਗਦਾ ਕਿ ਇੱਕ ਲੋਕੀ ਕਹਿ ਦਿੰਦੇ ਆ ਕਿ ਕਦੇ ਕਾਮੇਡੀ ਜ਼ਿਆਦਾ ਚੱਲਦੀ ਆ, ਐਕਸ਼ਨ ਜ਼ਿਆਦਾ ਚੱਲਦੀ ਆ, ਫਲਾਣੀ ਚੀਜ਼ ਜ਼ਿਆਦਾ ਚੱਲਦੀ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਫਿਲਮ ਵਧੀਆ ਚੱਲਦੀ ਆ, ਹੈ ਨਾ, ਜੌਨਰ ਜੂਨਰ ਨਹੀਂ ਚੱਲਦੇ ਹੈਗੇ, ਹੈ ਨਾ। ਇੱਥੇ ਸਲਮਾਨ ਖਾਨ ਨੇ ਆਲਵੇਜ਼ ਐਕਸ਼ਨ ਫਿਲਮਾਂ ਕੀਤੀਆਂ ਨੇ, ਪਰ ਹੁਣ ਬਜਰੰਗੀ ਭਾਈਜਾਨ ਚੱਲੀ ਆ, ਹੈ ਨਾ, ਜਿਹਦੇ 'ਚ ਉਹ ਬਿਲਕੁਲ ਸ਼ਰੀਫ ਇਮੋਸ਼ਨਲ ਬਣਿਆ, ਉਹਦੇ ਕਰੈਕਟਰ ਤੋਂ ਬਿਲਕੁਲ ਹੀ ਅਲੱਗ ਸੀ, ਹੈ ਨਾ।
ਇਮੋਸ਼ਨਲ।
ਫਿਲਮ ਵਧੀਆ ਚਾਹੀਦੀ ਆ। ਸੋ ਅਸੀਂ ਕੋਸ਼ਿਸ਼ ਕੀਤੀ ਆ ਵਧੀਆ ਫਿਲਮ ਬਣਾਉਣ ਦੀ, ਸਾਰਿਆਂ ਨੂੰ ਵਧੀਆ ਲੱਗੇ
ਸੋ ਜੋ ਵੀ ਆਪਾਂ ਐਕਸਪੈਕਟ ਕਰੀਏ, ਡਬਲ ਐਕਸਪੈਕਟ ਕਰੀਏ ਇਸ ਵਾਰ, ਰਾਈਟ?
ਜੀ।
Because double role ਹੈ ਗਿੱਪੀ ਦਾ।
ਹਾਂਜੀ, ਬਿਲਕੁਲ ਜੀ, ਡਬਲ ਰੋਲ ਹੈ ਤੇ ਮੇਰੇ ਲਈ ਤਾਂ ਕਰਨੇ ਵੀ ਬਹੁਤ ਔਖੇ ਸੀ। ਦੋਨੇ ਰੋਲ ਇਦਾਂ ਦੇ ਨੇ ਵੀ ਮੈਂ ਨਾ ਤਾਂ ਆਪਣੀ ਲਾਈਫ 'ਚ ਕਦੇ ਕੀਤੇ ਨੇ ਤੇ ਨਾ ਮੈਂ ਇਹਨਾਂ ਰੋਲਾਂ ਦੇ ਨੇੜੇ ਤੇੜੇ ਆ। ਇੱਕ ਬਿਲਕੁਲ ਹੀ ਅੜਬ ਸੁਭਾਅ ਦਾ ਹਾਰਡਕੋਰ, ਹਨਾ, ਗੈਂਗਸਟਰ ਟਾਈਪ ਬੰਦਾ ਹੈ, ਇੱਕ ਬਹੁਤ ਹੀ ਸ਼ਰੀਫ ਪੜ੍ਹਿਆ ਲਿਖਿਆ ਸਾਊ ਮੁੰਡਾ ਹੈ, ਹਨਾ। ਸੋ ਮੈਂ ਇਹਨਾਂ ਦੋਨਾਂ ਦੇ ਵੈਸੇ ਰੀਅਲ 'ਚ ਇਨ ਬਿਟਵੀਨ ਆ, ਤੇ ਪਰ ਅਸੀਂ ਕਾਫੀ ਹੋਮਵਰਕ ਕੀਤਾ ਸੀ ਫਿਲਮ ਦਾ, ਆਲਮੋਸਟ ਦਸ ਬਾਰਾਂ ਮਹੀਨੇ ਇੰਡੀਆ ਦੇ ਵਿੱਚ ਪ੍ਰੈਕਟਿਸਾਂ ਕੀਤੀਆਂ, ਰਿਹਰਸਲਾਂ ਕੀਤੀਆਂ, ਰੋਲ ਅਡਾਪਟ ਕੀਤੇ, then ਅਸੀਂ ਲਾਸ ਏਂਜਲਸ ਗਏ ਸ਼ੂਟ ਕਰਨ ਲਈ।
ਓਕੇ, ਐਂਡ ਤੁਸੀਂ ਹਮੇਸ਼ਾ ਅੱਜਕੱਲ੍ਹ ਕਾਫੀ ਐਕਸਪੈਰੀਮੈਂਟ ਕਰੋ, ਬਾਲੀਵੁੱਡ ਦੀਆਂ ਕੁੜੀਆਂ ਨੂੰ ਲੈ ਕੇ ਆ ਰਹੇ ਹੋ ਆਪਣੀ ਫਿਲਮ 'ਚ, ਹੈ ਨਾ?
ਜੀ
ਜ਼ਰੀਨ ਖਾਨ, ਉਸ ਤੋਂ ਬਾਅਦ ਕਪਤਾਨ 'ਚ ਵੀ ਦੋ ਬਾਲੀਵੁੱਡ ਕੁਈਨਸ ਨੇ ਤੇ ਹੁਣ ਕਾਇਨਾਤ ਅਰੋੜਾ Faraar, ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੇ ਕਾਇਨਾਤ ਨਾਲ ਅ, ਕਿਵੇਂ ਤੁਹਾਡਾ ਬਣਿਆ ਸਬਬ ਕੰਮ ਕਰਨ ਦਾ?
ਜੀ ਹਾਂ, ਮੈਨੂੰ ਲੱਗਦਾ ਕਿ ਕਦੇ ਇੱਦਾਂ ਨਹੀਂ ਹੁੰਦਾ ਕਿ ਰੀਜ਼ਨ ਵੀ ਕਿ ਅਸੀਂ ਟਰਾਈ ਕਰਦੇ ਹਾਂ ਕਿ ਨਵਾਂ ਟੈਲੈਂਟ ਆਵੇ। ਅਸੀਂ ਬਹੁਤ ਨਵੇਂ ਮੁੰਡਿਆਂ ਨੂੰ, ਨਵੀਆਂ ਕੁੜੀਆਂ ਨੂੰ ਟਰਾਈ ਕਰਦੇ ਹਾਂ। ਈਵਨ ਜਿਹੜੀ ਕਪਤਾਨ ਫਿਲਮ ਆ ਰਹੀ ਹੈ ਅੱਗੇ, ਉਹਦੇ 'ਚ ਤਾਂ ਇੱਕ ਕੁੜੀ ਮੋਨਿਕਾ, ਉਹ ਬਿਲਕੁਲ ਹੀ ਫਰੈਸ਼ ਹੈ, ਹੈ ਨਾ। ਸੋ ਮੈਂ ਕੋਸ਼ਿਸ਼ ਇਹ ਹੁੰਦੀ ਹੈ ਕਿ ਨਵੀਆਂ ਕੁੜੀਆਂ ਲਈਆਂ ਜਾਣ। ਸੋ ਜ਼ਰੀਨ ਵੀ ਜਦੋਂ ਲਈ ਸੀ, ਉਹਦਾ ਜਿਹੜਾ ਰੋਲ ਸੀਗਾ ਉਹ ਬਿਲਕੁਲ ਪੰਜਾਬੀ ਦੇਸੀ ਰੋਲ ਸੀ। ਸਾਨੂੰ ਫੀਲਿੰਗ ਸੀ ਕਿ ਸੂਟਾਂ ਸਾਟਾਂ 'ਚ ਨਾ ਪੰਜਾਬੀ ਜੱਟੀ ਲੱਗੂਗੀ ਉਹ, ਹੈ ਨਾ। ਸੋ ਤਾਂ ਹੀ ਉਹਨੂੰ ਲਿਆ ਸੀ। ਇਹ ਕਾਇਨਾਤ ਦਾ ਜਿਹੜਾ ਰੋਲ ਸੀਗਾ, ਇਹ ਸੀਗਾ ਇੱਕ ਅਮਰੀਕਨ ਬੋਰਨ ਪੰਜਾਬੀ ਕੁੜੀ, ਹੈ ਨਾ।
ਓਕੇ,
ਸੋ ਇੱਕ ਤਾਂ ਵੈਸੇ ਕਾਇਨਾਤ ਅਰੋੜਾ ਪੰਜਾਬਣ ਕੁੜੀ ਹੈ, ਹੈ ਨਾ। ਸੋ ਉਹਦੀ ਲੁੱਕ ਥੋੜ੍ਹੀ ਜਿਹੀ ਉੱਦਾਂ ਦੀ ਸੀਗੀ, ਸਾਨੂੰ ਲੱਗਿਆ ਕਿ ਰੋਲ ਦੇ ਵਿੱਚ ਨਾ ਐਡਜਸਟ ਬੜਾ ਕਰਦੀ ਹੈ, ਜੈਲ ਕਰਦੀ ਸੀਗੀ, ਹੈ ਨਾ। ਇਹ ਇੱਦਾਂ ਦੀ ਨਹੀਂ ਸੀਗਾ ਕਿ ਵੀ ਵੈਸੇ ਹੀ ਬਾਲੀਵੁੱਡ ਤੋਂ ਜਾ ਕੇ ਕੁੜੀ ਲੈ ਲਈ। ਅਸੀਂ ਪਹਿਲਾਂ ਹੋਰ ਕੁੜੀਆਂ ਦੇ ਬੜੇ ਆਡੀਸ਼ਨ ਲਏ ਸੀ, ਤੇ ਕਾਇਨਾਤ ਨਾਲ ਫਿਰ ਗੱਲ ਕੀਤੀ, ਇਹਨੂੰ ਰੋਲ ਸੁਣਾਇਆ। ਸੋ ਜਦੋਂ ਉਹਨੂੰ ਦੋ ਤਿੰਨ ਵਾਰੀ ਮਿਲੇ, ਗੱਲਬਾਤ ਹੋਈ, ਸਾਨੂੰ ਲੱਗਿਆ ਕਿ ਨਾ ਰੋਲ ਦੇ ਲਈ ਫਿੱਟ ਬੜੀ ਹੈ, ਹਨਾ, ਕਿਉਂਕਿ ਬੇਸਿਕਲੀ ਜਿਹੜਾ ਏਕਮ ਇੱਥੋਂ ਮੁੰਡਾ ਲਾਸ ਏਂਜਲਸ ਜਾਂਦਾ ਵਾ, ਮੇਰਾ ਕਿਰਦਾਰ ਹੈ ਜਿਹੜਾ ਪੜ੍ਹਿਆ ਲਿਖਿਆ, ਉਹਨੂੰ ਉੱਥੇ ਪੁਲਿਸ ਅਰੈਸਟ ਕਰ ਲੈਂਦੀ ਹੈ ਕਿ ਤੂੰ ਏਕਮ ਨਹੀਂ, ਤੂੰ ਛਿੰਦਾ ਹੈ। ਛਿੰਦਾ ਉੱਥੇ ਦਾ ਹਾਰਡਕੋਰ ਕ੍ਰਿਮੀਨਲ ਹੈ। ਸੋ ਏਕਮ ਨੇ ਪ੍ਰੂਵ ਕਰਨਾ ਹੈ ਕਿ ਮੈਂ ਇਨੋਸੈਂਟ ਆ। ਕਾਇਨਾਤ ਬੇਸਿਕਲੀ ਏਕਮ ਦੇ ਨਾਲ ਏਕਮ ਦੇ ਨਾਲ ਪਿਆਰ ਹੋ ਜਾਂਦਾ ਉਹਨੂੰ ਤੇ ਉਹਦੀ ਹੈਲਪ ਕਰਦੀ ਆ।
ਹੈਲਪ ਕਰਦੀ ਹੈ। ਹਮ
ਸੋ ਦੇਖਣ ਨੂੰ ਥੋੜੀ ਮੈਚੁਰ ਸਿੰਸੀਅਰ ਕੁੜੀ ਚਾਹੀਦੀ ਸੀ, ਸੋ ਉਹਦੀ ਲੁੱਕ ਬਿਲਕੁਲ ਉਦਾਂ ਦੀ ਸੀ। ਸੋ that's why ਅਸੀਂ ਕਾਇਨਾਤ ਨੂੰ ਲਿਆ।
ਕਾਇਨਾਤ ਨੂੰ ਲਿਆ, ਪਰ ਗਿੱਪੀ, ਉਹਨਾਂ ਦਾ ਜਿਹੜਾ ਬਾਲੀਵੁੱਡ ਡੈਬਿਊ ਸੀ ਗ੍ਰੈਂਡ ਮਸਤੀ, ਉਹ ਇੱਕ ਅਡਲਟ ਕਾਮੇਡੀ ਫਿਲਮ ਸੀ ਐਂਡ ਤੁਹਾਨੂੰ ਲੱਗਦਾ ਹੈ ਪੰਜਾਬ 'ਚ ਲੋਕੀ ਇੰਨਾ ਐਕਸੈਪਟ ਨਹੀਂ ਕਰਦੇ, ਜਿਵੇਂ ਸੁਰਵੀਨ ਚਾਵਲਾ ਨੇ ਹੇਟ ਸਟੋਰੀ ਟੂ ਕੀਤੀ ਸੀ ਤਾਂ ਉਹਨਾਂ ਨੂੰ ਇੰਨੀ ਐਕਸੈਪਟੈਂਸ ਨਹੀਂ ਮਿਲੀ ਸੀ, ਤੁਹਾਨੂੰ ਲੱਗਦਾ ਹੈ ਕਾਇਨਾਤ ਨੂੰ ਐਕਸੈਪਟ ਕੀਤਾ ਜਾਵੇਗਾ?
ਜੀ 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 ਜੀ। ਮੈਨੂੰ ਲੱਗਦਾ ਕਿ ਬਹੁਤ ਬੰਦਿਆਂ ਨੂੰ ਤਾਂ ਜੀ ਦੇਖੋ ਡਿਪੈਂਡ ਕਰਦਾ ਵਾ ਕਿ ਆਪਣੀ ਆਪਣੀ ਆਪਣਾ ਆਪਣਾ ਥਾਟ ਹੈ। ਮੈਨੂੰ ਲੱਗਦਾ ਕਿ ਆਰਟਿਸਟ ਆਪਣਾ ਕੰਮ ਕਰਦਾ ਵਾ, ਵੈਸੇ ਤਾਂ ਇਹ ਚੀਜ਼ਾਂ ਨਾਲ ਕੋਈ ਬਹੁਤਾ ਫਰਕ ਪੈਂਦਾ ਨਹੀਂਗਾ। ਔਰ ਵੈਸੇ ਵੀ ਜਿਨ੍ਹਾਂ ਨੇ ਮੇਰੀ ਫਿਲਮ ਦੇਖਣੀ ਆ ਉਹ ਗ੍ਰੈਂਡ ਮਸਤੀ ਵਾਲੇ ਹੈ ਨਹੀਂਗੇ, ਹਨਾ। ਉਹਨਾਂ ਨੇ ਮੇਰੀ ਦੇਖਣੀ ਆ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਮੈਂ ਆਪ ਨਹੀਂ ਦੇਖੀ, ਮੈਂ ਐਵੇਂ ਝੂਠ ਮਾਰਾਂ, ਹਨਾ, ਮੈਂ ਆਪ ਨਹੀਂ ਉਹ ਫਿਲਮ ਦੇਖੀ ਹੈਗੀ। ਤੇ ਇਸ ਚੀਜ਼ ਨਾਲ ਮੈਟਰ ਨਹੀਂ ਕਰਦਾ। ਮੈਂ ਜਦੋਂ ਕਰੈਕਟਰ ਲੈਂਦੇ ਹਾਂ, ਅਸੀਂ ਆਪਣੀ ਫਿਲਮ ਬਣਾਉਂਦੇ ਹਾਂ, ਖਾਸ ਕਰਕੇ ਇਹ ਫਿਲਮ ਮੇਰਾ ਬੜਾ ਡ੍ਰੀਮ ਟਾਈਪ ਫਿਲਮ ਸੀ ਮੇਰੀ, ਹਨਾ।
ਓਕੇ
ਮੈਂ ਬਹੁਤ ਮੇਰੇ ਡ੍ਰੀਮ ਟਾਈਪ ਹੀ ਰੋਲ ਸੀਗੇ ਜਿਹੜੇ ਮੈਂ ਕਰਨੇ ਚਾਹੁੰਦਾ ਸੀ। ਮੈਂ ਬਹੁਤ ਐਫਰਟ ਕੀਤੀ ਹੈ, ਮੈਂ ਇਕੱਲੇ ਇਕੱਲੇ ਬੰਦੇ ਤੇ ਪੂਰੀ ਐਫਰਟ ਕੀਤੀ। ਅਸੀਂ ਸੋਚ ਕੇ ਬੰਦੇ ਨੂੰ ਲਿਆ, ਕਿਉਂਕਿ ਜਦੋਂ ਅਸੀਂ ਸੋਚ ਲਿਆ ਸੀ ਵੀ ਇੱਕ ਵੱਡੀ ਫਿਲਮ ਬਣਾਉਣੀ ਆ, ਸਾਨੂੰ ਕੋਈ ਮੈਟਰ ਨਹੀਂ ਸੀ ਕਰਦਾ ਕਿ ਅਸੀਂ ਚਾਹੇ ਕਾਇਨਾਤ ਲਈ ਚਾਹੇ ਹੋਰ ਕੁੜੀ ਵੀ ਲੈ ਸਕਦੇ ਸੀਗੇ, ਹਨਾ। ਬਟ ਸਾਨੂੰ ਲੱਗਿਆ ਕਿ she is suitable for the film, ਹਨਾ, ਉਹ ਸੋਚ ਕੇ ਲਿਆ, ਅਦਰਵਾਈਜ਼ ਕੋਈ ਉਹ ਨਹੀਂ ਸਾਨੂੰ।
ਓਕੇ, ਸੋ ਟ੍ਰੇਲਰ ਕਦੋਂ ਦਾ ਰਿਲੀਜ਼ ਹੋ ਗਿਆ? ਕਾਫੀ ਐਕਸਾਈਟਮੈਂਟ ਹੈ ਟ੍ਰੇਲਰ ਨੂੰ ਲੈ ਕੇ ਐਂਡ ਜਿਹੜੇ ਡਾਇਲੌਗਸ ਹਨ ਉਹ ਬਹੁਤ ਕ੍ਰੇਜ਼ ਕ੍ਰੀਏਟ ਕਰ ਰਹੇ ਹਨ, ਸੋ ਇੱਕ ਡਾਇਲੌਗ ਹੋ ਜਾਏ।
ਜੀ ਜੀ। ਹਮ ਡਾਇਲੋਗ ਵੈਸੇ ਤਾਂ ਮੈਨੂੰ ਬਹੁਤ ਪਸੰਦ ਨੇ ਜੀ। ਸਾਡਾ ਮੁੰਡਾ ਇੱਥੇ ਕੋਲੇ ਬੈਠਾ ਵਾ ਜਿਹਨੇ ਡਾਇਲੋਗ ਵੀ ਲਿਖਿਆ ਪ੍ਰਿੰਸ, ਤੇ ਕਪਤਾਨ ਜੀ ਨੇ ਨੈਗੇਟਿਵ ਰੋਲ ਕੀਤਾ ਵਾ ਇਸ ਫਿਲਮ। ਹਾਂ, ਜਿਵੇਂ ਦਰਖਤ ਆਪਣੇ ਫਲ ਨਹੀਂ ਖਾਂਦਾ, ਨਦੀਆਂ ਆਪਣਾ ਪਾਣੀ ਨਹੀਂ ਪੀਂਦੀਆਂ, ਉਵੇਂ ਛਿੰਦਾ ਆਪਣੇ ਲਈ ਨਹੀਂ ਆਪਣਿਆਂ ਲਈ ਜਿਉਂਦਾ।
ਵੈਰੀ ਨਾਈਸ। ਐਂਡ ਤੁਸੀਂ ਆਏ ਹੋ, ਤੁਸੀਂ ਪਰਫਾਰਮ ਵੀ ਕਰਨ ਵਾਲੇ ਹੋ, ਪਰ ਸਾਡੇ ਲਈ ਵੀ ਜੋ ਦੋ ਲਾਈਨਾਂ, because music we film ਦਾ ਬਹੁਤ ਪਸੰਦ ਕੀਤਾ ਜਾ ਰਿਹਾ, ਸੋ ਤੁਹਾਡਾ ਫੇਵਰਿਟ Song ਕਿਹੜਾ ਹੋਵੇਗਾ?
ਜੀ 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 ਜੀ। ਹੋ ਕੱਲ ਸੱਚ ਜਾਣੀ ਕੀਤਾ ਸੀਗਾ ਗੌਰ ਨੀ ਮੈਂ ਜੱਜ ਵੱਲੋਂ ਦਿੱਤੇ ਹਿੰਟ ਤੇ, ਮੈਨੂੰ ਲੱਗਦਾ ਏ ਗੱਲ ਹੁਣ ਖੜ ਗਈ ਆ ਤੇਰੀ ਨੀ ਸਟੇਟਮੈਂਟ ਤੇ। ਹਵਾ ਕੀ ਨਾ ਮੇਰੇ ਛਲਾਰੂਆਂ ਦੀ ਟੋਲੀ ਦਗਾ ਦੂੰ ਕਿਵੇਂ ਧੂੜ ਚੱਟਦੀ, ਹੋ ਤੇਰੀ ਸੋਹਣੀਏ ਗਵਾਹੀ ਬੁੱਧਵਾਰ ਨੂੰ ਨੀ ਪਿੱਠ ਨਾ ਲਵਾ ਦੀ ਜੱਟ ਦੀ।
Thank you so much, Gippy, and all the best for your film.
Thank you so much.
Thank you. Tahira Bhasin, A B P Sanjha, Mohali.